ਪਵਿੱਤਰ ਮੁਹੱਬਤ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਬਲਵੀਰ ਨੇ ਦੋਹੇ ਹੱਥ ਜੋੜਤੇ ਤੇ ਬੋਲਿਆ, ਆਥਣੇ ਚਰਨੋਂ ਨੂੰ ਨਾਲ ਲਿਆਈਂ ਭਾਬੀ, ਉਹਦੇ ਤੋਂ ਵੀ ਮਾਫ਼ੀ ਮੰਗਣੀ ਆ। ਬਲਵੀਰ ਦੇ ਕੋਏ ਡੂੰਘੇ ਹੋ ਗਏ ਸਨ, ਅੱਖਾਂ ਕਾਲੀਆਂ ਤੇ ਅੰਦਰ ਧਸ ਗਈਆਂ। ਨਸੀਬ ਵੇਖ ਕੇ ਡਰ ਗਈ। ਚਰਨੇ ਨੇ ਹੌਸਲਾ ਦਿੱਤਾ ਤੇ ਕਿਹਾ, ਛੇਤੀ ਚਰਨੋਂ ਤੇ ਸੰਤੋਖ ਵਰਗਿਆਂ ਨੂੰ ਬੁਲਾ ਲਿਆ। ਨਸੀਬ ਆਪਣੇ ਘਰ ਆਈ ਤੇ ਸੰਤੋਖ ਨੂੰ ਦੱਸਿਆ ਕਿ ਬਲਵੀਰ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ, ਚੱਲ ਛੇਤੀ ਚੱਲ ਮੇਰੇ ਨਾਲ। ਚਰਨੋਂ ਸਣੇ ਸਾਰੇ ਜਾਣੇ ਚਿੜੀ ਵੱਲ ਆ ਗਏ। ਬਲਵੀਰ ਨੂੰ ਵੇਖ ਚਰਨੋਂ ਨੇ ਹੱਥ ਜੋੜੇ, ਪਰ ਬਲਵੀਰ ਨੇ ਕਿਹਾ ਕਿ ਤੇਰਾ ਦੋਸ਼ੀ ਮੈਂ ਆਂ, ਤੂੰ ਤਾਂ ਨਿਰਦੋਸ਼ ਆਂ, ਪਰ ਹੁਣ ਸਮਾਂ ਮੇਰੇ ਜਾਣ ਦਾ ਆ ਗਿਆ, ਤੂੰ ਮੈਨੂੰ ਮਾਫ਼ ਕਰ ਦੇ। ਚਰਨੋਂ ਕਹਿੰਦੀ, ਆਏਂ ਹਿੰਮਤ ਹਾਰ ਗਿਆ ਚੰਦਰਿਆ, ਆਪਦੇ ਬਾਰੇ ਸੋਚ ਲਿਆ, ਪਰ ਮੇਰੇ ਬਾਰੇ ਕਿਹਨੇ ਸੋਚਣਾ ਸੀ? ਐਂ ਤਾਂ ਫਿਕਰ ਕਰਦਾ ਵੀ ਮੇਰਾ ਤਾਂ ਪਿੱਛੇ ਵੀ ਕੋਈ ਨਹੀਂ ਜਿਹੜਾ ਗਲ ਲਾ ਲੈਂਦਾ, ਪਰ ਤੈਨੂੰ ਕੀ ਫਰਕ ਪੈਣਾ, ਤੂੰ ਤਾਂ ਮੈਨੂੰ ਟੁੱਕ ਵਾਂਗੂ ਸੁੱਟ ਦਿੱਤਾ। ਬਲਵੀਰ ਕਹਿੰਦਾ, ਇਉਂ ਨਾ ਕਹਿ ਚਰਨੋਂ, ਮੈਂ ਤਾਂ ਐਂ ਸੋਚਦਾ ਸੀ ਵੀ ਤੂੰ ਮੇਰੇ ਨਾਲ ਖੁਸ਼ ਨਹੀਂ। ਜਦੋਂ ਤੂੰ ਗੇਲੇ ਨਾਲ ਮਸ਼ਕਰੀਆਂ ਕਰਦੀ ਸੀ ਤਾਂ ਮੈਨੂੰ ਦਿਲੋਂ ਚੰਗਾ ਨਹੀਂ ਸੀ ਲੱਗਦਾ, ਪਰ ਜਦੋਂ ਤੁਸੀਂ ਵੈਦ ਕੋਲ ਗਈਆਂ ਤਾਂ ਮੈਂ ਸੱਚ ਸਮਝ ਲਿਆ ਕਿ ਤੂੰ ਗੇਲੇ ਨਾਲ ਖੁਸ਼ ਆਂ, ਮੇਰੇ ਨਾਲ ਨਹੀਂ। ਮੈਂ ਸੋਚਿਆ ਹੁਣ ਚਰਨੋਂ ਨੂੰ ਆਜ਼ਾਦ ਕਰ ਦੇਵਾਂ। ਚਰਨੋਂ ਕਹਿੰਦੀ, ਹਰ ਮਰਦ ਆਪਣੀ ਸੋਚ ਮੁਤਾਬਿਕ ਔਰਤ ਨੂੰ ਸਮਝ ਲੈਂਦਾ ਬਿਨਾਂ ਉਹਦੇ ਦਿਲ ਦੀ ਗੱਲ ਜਾਣੇ। ਤੂੰ ਮੈਨੂੰ ਤਾਂ ਇੱਕ ਵਾਰ ਪੁੱਛਦਾ। ਬਲਵੀਰ ਮੰਜੇ ਤੇ ਪਿਆ ਨਹੀਂ ਸੀ ਦਿਸਦਾ। ਬਿਮਾਰੀ ਨਾਲੋਂ ਜ਼ਿਆਦਾ ਉਹ ਫਿਕਰ ਨੇ ਅੱਧਾ ਕਰ ਦਿੱਤਾ ਸੀ। ਚਰਨੋਂ ਨੇ ਬਲਵੀਰ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ। ਬਲਵੀਰ ਨੂੰ ਲੱਗਿਆ ਜਿਵੇਂ ਉਹਦੇ ਹੱਥਾਂ ਵਿੱਚ ਜਾਨ ਆ ਗਈ ਹੋਵੇ। ਚਰਨੋਂ ਕਹਿੰਦੀ, ਤੇਰੇ ਤੋਂ ਬਿਨਾਂ ਮੇਰਾ ਕੁਝ ਨਹੀਂ। ਜ਼ਰੂਰੀ ਨਹੀਂ ਹੁੰਦਾ ਕਿ ਔਰਤ ਬੇਗਾਨੇ ਮਰਦ ਨਾਲ ਹੱਸੇ ਤਾਂ ਮਾੜੀ ਹੋ ਜਾਂਦੀ ਹੈ। ਜਿੰਨਾ ਚਿਰ ਮੈਂ ਜਿਉਂਦੀ ਆਂ ਤੇਰੀ ਬਣ ਕੇ ਰਹੂੰ, ਪਰ ਤੈਨੂੰ ਮੁੜ ਤੋਂ ਉੱਠਣਾ ਪੈਣਾ ਮੇਰੀ ਖਾਤਰ। ਤੂੰ ਭਾਵੇਂ ਮੈਨੂੰ ਕੁਝ ਸਮਝੀ ਜਾਵੇਂ, ਪਰ ਤੇਰੇ ਬਿਨਾਂ ਮੈਂ ਕੁਝ ਵੀ ਨਹੀਂ। ਤੇਰੇ ਨਾਲ ਹੀ ਮੇਰੀ ਇੱਜ਼ਤ ਹੈ। ਆ ਤੇਰੇ ਵਾਸਤੇ ਮੈਂ ਦਲੀਆ ਲਿਆਈ ਆਂ, ਆਪਦੇ ਹੱਥੀਂ ਰਿੰਨ੍ਹ ਕੇ ਖਾ ਹੁਣੇ। ਚਰਨਾ ਇਹ ਸਭ ਵੇਖ ਰਿਹਾ ਸੀ। ਕੁਝ ਟਾਈਮ ਪਹਿਲਾਂ ਚਰਨੇ ਨੂੰ ਲੱਗ ਰਿਹਾ ਸੀ ਕਿ ਬਲਵੀਰ ਬਿੰਦ ਝੱਟ ਦਾ ਏ, ਪਰ ਅੱਜ ਉਸ ਨੂੰ ਪਤਾ ਲੱਗਿਆ ਕਿ ਪਿਆਰ ਵਿੱਚ ਕਿੰਨੀ ਤਾਕਤ ਹੁੰਦੀ ਏ। ਚਰਨਾ ਨਸੀਬ ਵੱਲ ਝਾਕਿਆ ਕਿ ਗੋਦੀ ਚੜ੍ਹਿਆ ਗੁਰਵਿੰਦਰ ਉਹਦੀਆਂ ਬਾਹਾਂ ਵਿੱਚੋਂ ਨਿਕਲ ਰਿਹਾ ਸੀ। ਚਰਨੇ ਨੇ ਗੁਰਵਿੰਦਰ ਨੂੰ ਆਪਣੀ ਗੋਦੀ ਚੱਕ ਲਿਆ। ਜਵਾਕ ਖੁਸ਼ ਹੋ ਗਿਆ। ਚਰਨੋਂ ਨੇ ਬਲਵੀਰ ਨੂੰ ਘਰੇ ਜਾਣ ਲਈ ਮਨਾ ਲਿਆ।
ਨਸੀਬ ਨੇ ਚਰਨੇ ਨੂੰ ਕਿਹਾ, ਤੇਰਾ ਧੰਨਵਾਦ ਚਰਨਿਆ, ਤੂੰ ਬਲਵੀਰ ਦਾ ਧਿਆਨ ਰੱਖਿਆ। ਚੱਲ ਰੱਬ ਸੁੱਖ ਰੱਖੇ, ਇਹ ਘਰੇ ਜਾ ਕੇ ਠੀਕ ਹੋ ਜੇ, ਚਰਨੇ ਦੇ ਪੈਰ ਲੱਗ ਜਾਣ। ਨਸੀਬ ਤੇ ਚਰਨੋਂ ਦੋਹੇ ਜਾਣੀਆਂ ਚਰਨੇ ਵੱਲ ਨੂੰ ਇੱਕ ਧੰਨਵਾਦੀ ਲਹਿਜੇ ਵਾਲੀ ਝਾਕਣੀ ਨਾਲ ਝਾਕੀਆਂ। ਨਸੀਬ ਖੁਸ਼ ਸੀ ਕਿ ਚਰਨੇ ਨੇ ਮੇਰੇ ਜੇਠ ਨੂੰ ਸਾਂਭਿਆ, ਜੇ ਇਹ ਝਿੜੀ ਵਿੱਚ ਨਾ ਹੁੰਦਾ ਤਾਂ ਬਲਵੀਰ ਨੂੰ ਕਿਹਨੇ ਸਾਂਭਣਾ ਸੀ। ਚਰਨੋਂ ਦੇ ਦਿਲ ਵਿੱਚ ਚਰਨਾ ਇੱਕ ਪਰਉਪਕਾਰੀ ਬੰਦਾ ਬਣ ਗਿਆ ਸੀ। ਪੱਠਿਆਂ ਦੇ ਭਰੇ ਗੱਡੇ ਉੱਪਰ ਸੰਤੋਖ ਤੇ ਨੈਬੇ ਨੇ ਬਲਵੀਰ ਨੂੰ ਬਿਠਾ ਲਿਆ, ਪਰ ਕਮਜ਼ੋਰ ਹੋਣ ਕਰਕੇ ਉਸ ਤੋਂ ਬੈਠਿਆ ਨਾ ਗਿਆ ਤਾਂ ਚਰਨੋਂ ਨੇ ਬਲਵੀਰ ਨੂੰ ਆਪਣਾ ਸਹਾਰਾ ਦੇ ਪਾ ਲਿਆ। ਪਰਲੇ ਨਿਆਈਂ ਵਾਲੇ ਵਾਹਣ ਦੀ ਪਹੀ ਤੇ ਬੈਠੇ ਜੀਤ ਤੇ ਚੁੰਡੀ ਯਾਰ ਆਪਸ ਵਿੱਚ ਗੱਲਾਂ ਕਰਨ ਲੱਗੇ। ਮੱਘਰ ਕਹਿੰਦਾ, ਓਏ ਕੌਰੇ, ਆਹ ਵੇਖ ਲੈ, ਖ਼ੌਰੇ ਕਿਹੜੀ ਸ਼ੈਅ ਦੀ ਬਣੀ ਐ ਸੰਤੋਖ ਦੀ ਬਹੂ। ਸਾਰੇ ਟੱਬਰ ਨੂੰ ਮੁੱਠੀ ਵਿੱਚ ਕਰ ਰੱਖਿਆ। ਆਹ ਬਲਵੀਰ ਚੰਗਾ ਭਲਾ ਘਰ ਛੱਡ ਗਿਆ ਸੀ, ਪਰ ਇਹਨੇ ਪਤਾ ਨਹੀਂ ਕਿਵੇਂ ਫਿਰ ਘਰ ਲੈ ਆਂਦਾ। ਕੌਰਾ ਕਹਿੰਦਾ, ਰੜਕ ਨਹੀਂ ਭੰਨੀ ਕਿਸੇ ਨੇ ਇਹਦੀ, ਮਛਲੀ ਫਿਰਦੀ ਐ। ਕੋਈ ਨਾ ਜੀਤ ਸਿਉਂ ਤੋਂ ਦਾਲ ਨਹੀਂ ਗਲੀ, ਉਹ ਤਾਂ ਇਹਦੇ ਸੁਪਨੇ ਬੁਣਦਾ ਹੀ ਰੱਬ ਨੂੰ ਪਿਆਰਾ ਹੋ ਗਿਆ। ਚੱਲ ਕੋਈ ਨਾ, ਹੁਣ ਆਪਾਂ ਵੇਖਾਂ ਵੇਖ ਲਾਂਗੇ। ਬਿੱਲੂ ਕਹਿੰਦਾ, ਓਏ ਸਾਰਾ ਦਿਨ ਤੀਵੀਆਂ ਦੀਆਂ ਗੱਲਾਂ, ਹੋਰ ਕੋਈ ਗੱਲ ਨਹੀਂ ਤੁਹਾਡੇ ਕੋਲ? ਸਾਰਾ ਦਿਨ ਬਸ ਤੀਵੀਆਂ ਨੂੰ ਵੇਖ ਅੱਖਾਂ ਤੱਤੀਆਂ ਕਰਦੇ ਰਿਹਾ ਕਰੋ। ਜ਼ਮਾਨਾ ਮਾੜਾ ਆ ਰਿਹਾ ਭਾਈ, ਹੁਣ ਤਾਂ ਇਸ ਹੱਥ ਕਰ ਲੈ ਤੇ ਉਸ ਹੱਥ ਭਰ ਲੈ, ਆਪਣੇ ਵੀ ਧੀਆਂ ਭੈਣਾਂ ਘਰੇ ਹੈਗੀਆਂ। ਮੱਘਰ ਨੂੰ ਤਲਖ਼ੀ ਆ ਗਈ। ਨਾ ਊਈਂ ਨਾ ਨਾ ਤੂੰ ਆਵਦੀਆਂ ਜੱਬਲੀਆਂ ਮਾਰ ਤਾਇਆ, ਸਾਡੀਆਂ ਕੁੜੀਆਂ ਇਉਂ ਬਾਹਰ ਪੈਰ ਰੱਖ ਕੇ ਵਿਖਾਉਣ ਨਾ, ਧੌਣ ਲਾਹ ਦੇਵਾਂ ਥਾਈਂ ਉਹੀ ਉਹਨਾਂ ਦੀ। ਬੈਠੇ ਸਾਰੇ ਜਾਣੇ ਚੁੱਪ ਹੋ ਗਏ। ਸੰਤੋਖ ਤੇ ਨੈਬੇ ਦੀ ਭਾਰੀ ਆਵਾਜ਼ ਤੋਂ ਨਸੀਬ ਨੇ ਅਨੁਮਾਨ ਲਾਇਆ ਕਿ ਦੋਹੇ ਅੰਦਰੋ-ਅੰਦਰੀ ਰੋ ਰਹੇ ਆ। ਨਸੀਬ ਕਹਿੰਦੀ, ਮਨ ਥੋੜ੍ਹਾ ਨਾ ਕਰੋ, ਹੁਣ ਤੁਹਾਡਾ ਭਾਈ ਕੋਲ ਹੀ ਐ, ਹੌਸਲਾ ਦਿਓ ਇਹਨੂੰ। ਨੈਬਾ ਕਹਿੰਦਾ, ਭਾਬੀ ਅੱਜ ਅਸੀਂ ਇਕੱਲੇ ਜਿਹੇ ਲੱਗਦੇ ਆਂ, ਮਨ ਜਿਹਾ ਦੁਖੀ ਹੋਇਆ ਪਿਆ, ਖੁਸ਼ ਜਿਹਾ ਨੀ ਚਿੱਤ, ਸਾਡਾ ਬਾਈ ਠੀਕ ਹੋਜੂ? ਨਸੀਬ ਕਹਿੰਦੀ, ਜਿੰਨਾ ਚਿਰ ਤੁਹਾਡੀ ਭਾਬੀ ਜਿਉਂਦੀ ਐ ਤੁਹਾਨੂੰ ਖੁਸ਼ ਰੱਖੂ, ਜੇ ਮੈਂ ਮਰ ਗਈ ਤਾਂ ਕੀ ਕਹਿਣਾ। ਨੈਬਾ ਕਹਿੰਦਾ, ਆਹ ਗੱਲ ਨਾ ਕਰ ਭਾਬੀ, ਤੂੰ ਹੀ ਸਾਡਾ ਹੌਸਲਾ, ਇਹੋ ਜਿਹੀਆਂ ਗੱਲਾਂ ਨਾ ਕਰ। ਦੋਹੇਂ ਭਰਾ ਬਲਵੀਰ ਦੇ ਮੰਜੇ ਤੇ ਬੈਠ ਗਏ। ਸਬਜ਼ੀ ਧਰਦੀ ਨਸੀਬ ਚਰਨੋਂ ਨੂੰ ਬੋਲੀ, ਨੀ ਚਰਨੋਂ, ਇੱਕ ਗੱਲ ਦੱਸਾਂ? ਆਹ ਬਲਵੀਰ ਤੇ ਨੈਬਾ ਦੋਹੇ ਜਦੋਂ ਮੈਂ ਵਿਆਹੀ ਸੀ, ਮੈਂਨੂੰ ਘੁੰਡ ਨਹੀਂ ਸੀ ਕੱਢਣ ਦਿੰਦੇ, ਅਖੇ ਸਾਨੂੰ ਤੇਰਾ ਮੂੰਹ ਨਹੀਂ ਦਿਸਦਾ। ਉਸੇ ਦਿਨ ਤੋਂ ਮੈਂ ਘੁੰਡ ਨਹੀਂ ਕੱਢਿਆ।
ਨੈਬਾ ਕਹਿੰਦਾ, ਭਾਬੀ, ਫਿਰ ਅਸੀਂ ਵੀ ਤੈਨੂੰ ਮਾਵਾਂ ਬਰਾਬਰ ਰੱਖਿਆ, ਕਦੇ ਗਲਤ ਨਹੀਂ ਕਿਹਾ। ਧੰਨ ਕੌਰ ਚਾਚੀ ਮਗਰੇ ਹੀ ਪੱਤਾ ਲੈਣ ਆਈ। ਨਸੀਬ ਨੂੰ ਕਹਿਣ ਲੱਗੀ, ਪੁੱਤ, ਤੂੰ ਸਾਰਾ ਕੁਝ ਸਾਂਭ ਲੈਂਦੀ ਆਂ, ਮੇਰੀ ਧੀ ਦਾ ਵੀ ਦੁੱਖ ਹੌਲਾ ਕਰ, ਬਦਲੇ ਲੈ ਲਏ ਆਪਣੇ ਸ਼ਿੰਦਰ ਦੇ ਸਹੁਰਿਆਂ ਨੇ। ਨਸੀਬ ਕਹਿੰਦੀ, ਚਾਚੀ, ਕੀ ਹੋ ਗਿਆ, ਰੋਈ ਕਿਉਂ ਜਾਂਦੀ ਆਂ? ਮਨੁੱਖ ਦੀ ਇੱਕ ਦੂਸਰੇ ਨਾਲ ਹਮਦਰਦੀ, ਇੱਕ ਦੂਜੇ ਦਾ ਸਤਿਕਾਰ, ਇੱਕ ਦੂਜੇ ਦੇ ਦੁੱਖ ਸੁੱਖ ਦੀ ਸਾਂਝ, ਇੱਕ ਦੂਜੇ ਨਾਲ ਪਿਆਰ, ਮੈਨੂੰ ਲੱਗਦਾ ਹੈ ਕਿ ਅਸਲ ਮਾਇਨੇ ਵਿੱਚ ਇਸ ਤੋਂ ਵੱਡੀ ਪਵਿੱਤਰ ਮੁਹੱਬਤ ਹੋ ਹੀ ਨਹੀਂ ਸਕਦੀ। ਮੇਰੇ ਪਾਤਰ ਮੇਰੀਆਂ ਅੱਖਾਂ ਸਾਹਵੇਂ ਜਿਉਂਦੇ ਜਾਗਦੇ ਹਨ ਤੇ ਮੇਰੀ ਕਲਪਨਾ ਨੂੰ ਹੋਰ ਵੀ ਨਿਖਾਰਦੇ ਹਨ। ਜਦੋਂ ਚਰਨੇ ਦਾ ਨਸੀਬ ਪ੍ਰਤੀ ਪਿਆਰ, ਹਮਦਰਦੀ ਤੇ ਸਤਿਕਾਰ, ਚਰਨੋਂ ਦਾ ਚਰਨੇ ਪ੍ਰਤੀ ਸਤਿਕਾਰ, ਚਰਨੇ ਦੀ ਬਲਵੀਰ ਪ੍ਰਤੀ ਹਮਦਰਦੀ ਤੇ ਬਲਵੀਰ ਲਈ ਚਰਨਾ ਰੱਬ ਵਰਗਾ ਅਤੇ ਨਸੀਬ ਨੂੰ ਚਰਨੇ ਤੋਂ ਨੇੜੇ ਕੋਈ ਹੋਰ ਭੈਣ ਨਹੀਂ ਜਾਪਦੀ। ਇਹ ਮਨੁੱਖੀ ਸੁਭਾਅ ਹੀ ਹੈ ਕਿ ਅਸੀਂ ਇੱਕ ਦੂਜੇ ਨਾਲ ਹਮੇਸ਼ਾ ਮੁਹੱਬਤ ਭਰਿਆ ਰਿਸ਼ਤਾ ਉਸਾਰਨ ਦੀ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ। ਚਾਚੀ ਧੰਨ ਕੌਰ ਨੇ ਦੱਸਿਆ ਕਿ ਸ਼ਿੰਦਰ ਆਪਣੇ ਸਹੁਰੇ ਘਰ ਸੁਖੀ ਨਹੀਂ ਵਸਦੀ ਤਾਂ ਨਸੀਬ ਨੂੰ ਸ਼ਿੰਦਰ ਤੇ ਬਹੁਤ ਤਰਸ ਆਇਆ, ਪਰ ਉਹ ਸ਼ਿੰਦਰ ਦੀ ਮਦਦ ਕਿਵੇਂ ਕਰਦੀ? ਚਾਚੀ ਕਹਿੰਦੀ, ਕੁੜੇ ਨਸੀਬ, ਤੇਰੇ ਵਰਗੀ ਕੁੜੀ ਹਰ ਘਰ ਵਿੱਚ ਹੋਵੇ। ਜਿਵੇਂ ਤੂੰ ਇਸ ਘਰ ਨੂੰ ਜੋੜ ਕੇ ਰੱਖਿਆ, ਉਵੇਂ ਮੇਰੀ ਸ਼ਿੰਦਰ ਦੀ ਜਠਾਣੀ ਨੂੰ ਸੂਹ ਆ ਜਾਵੇ, ਆਪਦਾ ਘਰ ਤਾਂ ਨਾ ਪੱਟੇ। ਸੌਂਕਣ ਨੇ ਘਰ ਵਿੱਚ ਹੀ ਵਾਢਾ ਲਾ ਲਿਆ ਕੰਜਰੀ ਨੇ। ਧੰਨ ਕੌਰ ਰੋ ਰੋ ਆਪਣਾ ਹਾਲ ਦੱਸ ਰਹੀ ਸੀ। ਨਸੀਬ ਨੇ ਚਾਚੀ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਤੂੰ ਦਸ ਕੁ ਦਿਨ ਸ਼ਿੰਦਰ ਨੂੰ ਇੱਥੇ ਲੈ ਆ। ਸ਼ਿੰਦਰ ਨੂੰ ਧੰਨ ਕੌਰ ਲੈ ਆਈ ਤਾਂ ਨਸੀਬ ਨੇ ਸ਼ਿੰਦਰ ਵੱਲ ਵੇਖਿਆ ਤਾਂ ਹੱਕੀ ਬੱਕੀ ਰਹਿ ਗਈ। ਸ਼ਿੰਦਰ ਨੇ ਸਭ ਕੁਝ ਨਸੀਬ ਨੂੰ ਦੱਸਿਆ। ਅੱਗਿਓਂ ਨਸੀਬ ਨੇ ਕਿਹਾ, ਇਹੋ ਜਿਹੇ ਮਸਲੇ ਸਿਰਫ ਪਿਆਰ ਤੇ ਸਤਿਕਾਰ ਨਾਲ ਸੁਲਝਦੇ ਹੁੰਦੇ ਆ। ਤੂੰ ਇਉਂ ਕਰ, ਪਹਿਲਾਂ ਤਾਂ ਆਪਦੀ ਜਠਾਣੀ ਤੇ ਆਪਣੇ ਪਰਿਵਾਰ ਦਾ ਜਾਲ ਵਿਛਾ, ਕਿਉਂਕਿ ਪਿਆਰ ਵਿੱਚ ਪਏ ਲੋਕ ਪਿਆਰ ਨਾਲ ਹੀ ਸਮਝਦੇ ਆ। ਬਾਕੀ ਗੁਰਮੀਤ ਨਾਲ ਤੂੰ ਵਧੀਆ ਰਹਿ, ਜੇ ਤੈਨੂੰ ਨਹੀਂ ਬੁਲਾਉਂਦਾ ਤਾਂ ਵੀ ਉਹਦੇ ਅੱਗੇ ਪਿੱਛੇ ਹੱਸਦੀ ਰਿਹਾ ਕਰ। ਵੇਖੀਂ ਫਿਰ ਇੱਕ ਮਹੀਨੇ ਵਿੱਚ ਮੰਨੇਗੀ ਆਪਦੀ ਨਸੀਬ ਭਾਬੀ ਨੂੰ। ਸ਼ਿੰਦਰ ਘਰ ਦਾ ਸਾਰਾ ਕੰਮ ਕਰਦੀ, ਪਰ ਫਿਰ ਫਿਰ ਵੀ ਉਹਦੀ ਕੋਈ ਕਦਰ ਨਹੀਂ ਸੀ। ਗੁਰਮੀਤ ਆਪਣੀ ਭਾਬੀ ਮਿੰਦੋ ਨੂੰ ਹੀ ਸਭ ਕੁਝ ਸਮਝਦਾ ਸੀ। ਮਿੰਦੋ ਬੜੀ ਚੁਸਤ ਸੀ ਤੇ ਕਿਸੇ ਮਤਲਬ ਲਈ ਉਹ ਗੁਰਮੀਤ ਨੂੰ ਸ਼ਿੰਦਰ ਨਾਲ ਲੜਾਉਂਦੀ ਰਹਿੰਦੀ ਸੀ। ਸ਼ਿੰਦਰ ਨੂੰ ਸਭ ਕੁਝ ਪਤਾ ਸੀ, ਪਰ ਕੁਝ ਨਹੀਂ ਸੀ ਕਹਿ ਸਕਦੀ। ਆਪਣੀ ਜੇਠਾਣੀ ਨਾਲ ਪਿਆਰ ਨਾਲ ਹੀ ਗੱਲ ਕਰਦੀ। ਗੁਰਮੀਤ ਖੇਤ ਬੰਨੇ ਜਾਂਦਾ ਤੇ ਉਹਦਾ ਵੱਡਾ ਭਾਈ ਵੀ ਸਵੇਰ ਹੁੰਦਿਆਂ ਹੀ ਖੇਤ ਚਲਿਆ ਜਾਂਦਾ। ਮਿੰਦੋ ਦੀ ਗੁਆਂਢ ਵਿੱਚੋਂ ਸਹੇਲੀ ਪਾਲੋ ਸੀ। ਦੋਹੇਂ ਬਰੋਟੇ ਹੇਠ ਬੈਠੀਆਂ ਗੱਲਾਂ ਕਰਦੀਆਂ ਪਰਛਾਵਾਂ ਟਾਲ ਦਿੰਦੀਆਂ ਸਨ। ਪਾਲੋ ਕਹਿੰਦੀ, ਨੀ ਮਿੰਦੋ, ਕਿਹੜੀ ਗਿੱਦੜ ਸਿੰਗੀ ਐ ਤੇਰੇ ਕੋਲ, ਗੁਰਮੀਤ ਤੇਰੇ ਸਾਹਾਂ ਵਿੱਚ ਸਾਹ ਲੈਂਦਾ। ਮਿੰਦੋ ਕਹਿੰਦੀ, ਇਹ ਵੀ ਆਪਦੇ ਆਪ ਨੂੰ ਬੜਾ ਨਾਢੂ ਖਾਂ ਸਮਝਦਾ ਸੀ, ਵੇਖਿਆ ਕਰਤਾ ਨਾ ਠੀਕ। ਪਾਲੋ ਕਹਿੰਦੀ, ਊਂ ਇੱਕ ਗੱਲ ਐ ਮਿੰਦੋ, ਗੁੱਸਾ ਨਾ ਕਰੀਂ, ਪਰ ਤੂੰ ਹੁਣ ਇਹਦਾ ਖਹਿੜਾ ਛੱਡ ਦੇ, ਵਿਆਹਿਆ ਵਰਿਆ ਗਿਆ, ਹੁਣ ਇਹਨੂੰ ਆਪਦਾ ਘਰ ਵਸਾਉਣ ਦੇ। ਮਿੰਦੋ ਗੱਲ ਸੁਣ ਪਾਲੋ ਦੇ ਗਲ ਪੈ ਗਈ, ਆਏਂ ਕਿਵੇਂ ਛੱਡ ਦੇਵਾਂ, ਹਰਾਮ ਦਾ ਹੀ ਖਾਂਦਾ। ਪਾਲੋ ਕਹਿੰਦੀ, ਹਾਂ ਅੜੀਏ, ਤੂੰ ਦੱਸਿਆ ਨੀ ਇਸ ਗੱਲ ਬਾਰੇ ਕਦੇ ਵੀ ਤੇਰੇ ਨਾਲ ਕਿਵੇਂ ਗੁਰਮੀਤ? ਮਿੰਦੋ ਕਹਿੰਦੀ, ਲੱਗਣਾ ਕੀ ਆ, ਇਹਨੂੰ ਇੱਕ ਸਬਕ ਸਿਖਾਉਣਾ ਵੀ ਕਿਸੇ ਨਾਲ ਧੋਖਾ ਕਿਵੇਂ ਕਰੀਦਾ ਹੁੰਦਾ। ਜਦੋਂ ਮੈਂ ਵਿਆਹੀ ਆਈ ਸੀ, ਇਹਨੇ ਉਦੋਂ ਤੋਂ ਹੀ ਮੇਰੇ ਤੇ ਨਜ਼ਰ ਰੱਖ ਲਈ ਸੀ। ਵੇਖ ਲੈ, ਜਦੋਂ ਤੇਰੇ ਵੱਡੇ ਭਾਈ ਨੇ ਖੇਤ ਜਾ ਵੜਨਾ ਤਾਂ ਇਹਨੇ ਕਾਲਜ ਤੋਂ ਆ ਸਿੱਧਾ ਮੇਰੇ ਸਰ੍ਹਾਣੇ ਬਹਿ ਜਾਣਾ, ਅਖੇ ਮੈਨੂੰ ਕੇਸੀ ਨਵ੍ਹਾ। ਬੱਸ ਫਿਰ ਅੱਗ ਤੇ ਫੂਸ ਦਾ ਕੀ ਮੇਲ ਆ। ਪਰ ਮੈਂ ਇਹਨੂੰ ਕਿਹਾ ਸੀ ਵੀ ਵਿਆਹ ਨਾ ਕਰਾਈਂ, ਹੁਣ ਜੇ ਲਾਈ ਆ ਤਾਂ ਨਿਭਾ ਵੀ। ਇਹਨੇ ਮੈਨੂੰ ਪਾਪਣ ਬਣਾਇਆ, ਮੈਂ ਇਹਨੂੰ ਬਣਾ ਦੇਣਾ। ਇਹਨੂੰ ਵੀ ਨਾ ਘਰ ਦਾ ਛੱਡਣਾ ਨਾ ਘਾਟ ਦਾ। ਜਦੋਂ ਵੀ ਮੈਂ ਕੰਮ ਕਰਦੀ ਹੁੰਦੀ ਤਾਂ ਇਹਨੇ ਬਸ ਇਸ਼ਾਰਾ ਹੀ ਕਰਨਾ ਹੁੰਦਾ ਸੀ ਤੇ ਜੇ ਮੈਂ ਨਾ ਜਾਂਦੀ ਅੱਗੇ ਅੱਗ ਲੱਗੀ ਆਲਾ ਧਮਕੀ ਦਿੰਦਾ ਸੀ, ਅਖੇ ਮਰਜੂ ਤੇਰੇ ਬਿਨਾਂ। ਪਰ ਵੇਖ ਲੈ ਕੀ ਚੰਦ ਚਾੜ੍ਹਿਆ। ਕੋਈ ਨਾ, ਮੈਂ ਵੀ ਇਹਦੀ ਸ਼ਰੀਕਣੀ ਆਂ ਤੇ ਸ਼ਰੀਕਣੀਆਂ ਵਾਂਗੂ ਬਣ ਕੇ ਵਿਖਾਊਂ। ਜਿਵੇਂ ਇਹਨੇ ਮੈਨੂੰ ਆਪਦੇ ਬੰਦੇ ਦੀ ਨੀ ਰਹਿਣ ਦਿੱਤਾ, ਉਵੇਂ ਇਹਨੂੰ ਇਹਦੀ ਰੰਨ ਦਾ ਨੀ ਨੇੜੇ ਨੀ ਹੋਣ ਦਿੰਦੀ। ਪਾਲੋ ਕਹਿੰਦੀ, ਚੱਲ ਛੱਡ ਦੇ ਨੀ ਮਿੰਦੋ, ਤੂੰ ਕਾਹਨੂੰ ਬੇਗਾਨੀ ਧੀ ਦੇ ਮੂਹਰੇ ਬੁਰੇ ਮੂੰਹ ਪੈਂਦੀ ਆਂ। ਚੱਲ ਜਿਹੜਾ ਕੁਝ ਹੋ ਗਿਆ ਹਵਾ ਗਿਆ, ਹੁਣ ਛੱਡ ਦੇ। ਮਿੰਦੋ ਕਹਿੰਦੀ, ਆਏਂ ਨੀ ਛੱਡਦੀ ਮੈਂ ਇਹਨੂੰ, ਹਜੇ ਇਹਨੂੰ ਗਲਤੀ ਦਾ ਪਛਤਾਵਾ ਵੀ ਦਿਵਾਉਣਾ। ਕੇਰਾਂ ਜੇ ਇਹਦਾ ਘਰ ਨਾ ਮੈਂ ਤੋੜਿਆ, ਮੈਨੂੰ ਮਿੰਦੋ ਨਾ ਜਾਣੀਂ। ਪਾਲੋ ਕਹਿੰਦੀ, ਪਤਾ ਨਹੀਂ ਮਿੰਦੋ ਤੇਰੇ ਦਿਲ ਵਿੱਚ ਕੀ ਐ, ਪਰ ਮੈਨੂੰ ਤੇਰਾ ਵੀ ਪਤਾ ਐ, ਮੂੰਹੋਂ ਭਾਵੇਂ ਤੂੰ ਜਿਵੇਂ ਵੀ ਆਂ, ਪਰ ਦਿਲ ਦੀ ਨੀ ਤੂੰ ਮਾੜੀ। ਕਦੇ ਕਦਾਈਂ ਕਿਸੇ ਦੂਜੇ ਦੇ ਮੂੰਹੋਂ ਭਾਵੇਂ ਆਪਾਂ ਲੱਖ ਗਲਤ ਹੋਈਏ, ਆਪਣੀ ਚੰਗਿਆਈ ਸੁਣ ਇੱਕ ਚੰਗਾਪਣ ਆ ਜਾਂਦਾ। ਪਾਲੋ ਆਪਣੇ ਘਰ ਚਲੀ ਗਈ ਤਾਂ ਮਿੰਦੋ ਸੋਚਣ ਲੱਗੀ ਕਿ ਮੈਂ ਐਨੀ ਵੀ ਬੁਰੀ ਨਹੀਂ, ਪਰ ਮੈਨੂੰ ਬੁਰੀ ਬਣਨਾ ਪਿਆ। ਸ਼ਿੰਦਰ ਪਸ਼ੂਆਂ ਨੂੰ ਪੱਠੇ ਪਾ ਰਹੀ ਸੀ। ਸ਼ਿੰਦਰ ਦੇ ਮਨ ਵਿੱਚ ਪਤਾ ਨਹੀਂ ਕੀ ਆਈ ਤੇ ਬੋਲੀ, ਸ਼ਿੰਦਰੇ, ਪਸ਼ੂ ਮੈਂ ਬੰਨ੍ਹ ਦਿੰਦੀ ਆਂ, ਤੂੰ ਰੋਟੀ ਟੁੱਕ ਕਰ ਲੈ। ਸ਼ਿੰਦਰ ਨੇ ਪਹਿਲੀ ਵਾਰ ਆਪਣੀ ਜੇਠਾਣੀ ਦੇ ਮੂੰਹੋਂ ਪਿਆਰ ਨਾਲ ਲਿਆ ਆਪਣਾ ਨਾਂ ਸੁਣਿਆ। ਸ਼ਿੰਦਰ ਕਹਿੰਦੀ, ਕੋਈ ਨਾ ਭੈਣੇ, ਮੈਂ ਦੋਹੇ ਕੰਮ ਕਰ ਲਵਾਂਗੀ। ਮਿੰਦੋ ਕਹਿੰਦੀ, ਆਪਦੇ ਨੰਬਰ ਨਾ ਬਣਾ ਬਾਹਲੇ, ਤੇਰੇ ਆਉਣ ਤੋਂ ਪਹਿਲਾਂ ਵੀ ਮੈਂ ਹੀ ਕਰਦੀ ਸੀ ਘਰ ਦਾ ਕੰਮ, ਤੂੰ ਚੌਂਕਾ ਸਾਂਭ, ਮੈਂ ਵੇਖਦੀ ਆਂ ਪਸ਼ੂਆਂ ਨੂੰ। ਸ਼ਿੰਦਰ ਨੂੰ ਲੱਗਿਆ ਕਿ ਹੁਣ ਗੱਲ ਠੀਕ ਹੋ ਜਾਊ। ਗੁਰਵਿੰਦਰ ਵੱਡਾ ਹੋ ਰਿਹਾ ਸੀ, ਚਰਨੋਂ ਉਹਨੂੰ ਚੁੱਕੀ ਫਿਰਦੀ ਰਹਿੰਦੀ।
ਇੱਕ ਦਿਨ ਚਰਨੋਂ ਨੇ ਕਿਹਾ, ਭੈਣੇ, ਆਪਾਂ ਝਿੜੀ ਵੱਲ ਚੱਲੀਏ, ਮੇਰਾ ਚਿੱਤ ਜਿਹਾ ਨਹੀਂ ਲੱਗਦਾ, ਬਾਬੇ ਕੋਲੋਂ ਪੁੱਛ ਆਵਾਂਗੇ ਕੁਝ। ਨਸੀਬ ਕਹਿੰਦੀ, ਨੀ ਅੜੀਏ, ਇਹ ਤਾਂ ਇੱਕ ਮਨ ਟਿਕਾਉਣ ਹੁੰਦਾ ਡੇਰਿਆਂ ਵਿੱਚ, ਊਂ ਕੁਝ ਨਹੀਂ ਰੱਖਿਆ। ਆਪਾਂ ਚੱਲਾਂਗੀਆਂ ਆਥਣੇ ਜਿਹੇ, ਨਾਲੇ ਚਰਨੇ ਨੂੰ ਮਿਲ ਆਵਾਂਗੀਆਂ। ਚਰਨੋਂ ਕਹਿੰਦੀ, ਭੈਣੇ, ਬਿਨਾਂ ਸਵਾਰਥ ਤੋਂ ਚਰਨਾ ਆਪਣਾ ਕਿੰਨਾ ਕਰਦਾ। ਨਸੀਬ ਅੰਦਰੋਂ ਅੰਦਰ ਖੁਸ਼ ਹੋ ਗਈ ਤੇ ਬੋਲੀ, ਚਰਨੋਂ, ਦੁਨੀਆਂ ਵਿੱਚ ਚੰਗੇ ਬੰਦੇ ਵੀ ਹੁੰਦੇ ਆ। ਚਰਨਾ ਖੌਰੇ ਕਿਹੜੇ ਜਨਮਾਂ ਦਾ ਆਪਣਾ ਦੇਣ ਦੇ ਰਿਹਾ, ਪਰ ਜਿੰਨਾ ਆਪਣਾ ਚਰਨੇ ਨੇ ਕੀਤਾ ਉਹ ਹੋਰ ਕੋਈ ਨਹੀਂ ਕਰ ਸਕਦਾ। ਚਰਨੋਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਜੋ ਕੰਮ ਮੈਂ ਕਰਵਾਉਣਾ ਉਹ ਸਿਰਫ ਚਰਨਾ ਕਰਵਾ ਸਕਦਾ, ਹੋਰ ਕੋਈ ਨਹੀਂ। ਅੱਜ ਆਥਣੇ ਹੀ ਚਰਨੇ ਨੂੰ ਕਹੂੰਗੀ, ਉਹ ਨਸੀਬ ਭੈਣ ਨੂੰ ਆਪੇ ਸਮਝਾ ਦੇਊ। ਬਾਕੀ ਨਸੀਬ ਭੈਣ ਚਰਨੇ ਬਾਈ ਦੀ ਕੋਈ ਗੱਲ ਵੀ ਨਹੀਂ ਮੋੜਦੀ। ਮਨੁੱਖ ਇੱਕ ਆਸ ਨਾਲ ਜਿਉਂਦਾ। ਆਸ ਕਰਕੇ ਹੀ ਚਰਨੋਂ ਨੇ ਝਿੜੀ ਵਿੱਚ ਰਹਿੰਦੇ ਚਰਨੇ ਕੋਲ ਇਹ ਸਿਫਾਰਸ਼ ਕੀਤੀ ਕਿ ਉਹ ਨਸੀਬ ਨੂੰ ਕਹੇ ਕਿ ਇੱਕ ਬੱਚਾ ਮੈਨੂੰ ਦੇ ਦੇਵੇ। ਬੱਚੇ ਦੀ ਭੁੱਖ ਹਰ ਮਾਂ-ਬਾਪ ਨੂੰ ਹੁੰਦੀ ਏ। ਚਰਨੋਂ ਨੂੰ ਵੀ ਇਹੀ ਸੀ ਕਿ ਹੁਣ ਉਹਦੇ ਬੱਚਾ ਤਾਂ ਹੋਣਾ ਨਹੀਂ, ਪਰ ਹੋ ਸਕਦਾ ਨਸੀਬ ਮੇਰੇ ਲਈ ਇੱਕ ਵਾਰ ਫਿਰ ਤੋਂ ਮਾਂ ਬਣੇ ਤੇ ਉਹਦਾ ਬੱਚਾ ਮੈਂ ਆਪਣੀ ਗੋਦ ਪਵਾ ਲਵਾਂ। ਚਰਨਾ ਚਰਨੋਂ ਦੀ ਇਹ ਗੱਲ ਸੁਣ ਹੱਸਿਆ ਤੇ ਪਰ੍ਹਾਂ ਖੜ੍ਹੀ ਨਸੀਬ ਨੂੰ ਚਰਨੇ ਦਾ ਹਾਸਾ ਪਹਿਲੀ ਵਾਰ ਸੁਣਿਆ ਸੀ। ਚਰਨਾ ਕਹਿੰਦਾ, ਭਾਈ ਚਰਨੋਂ, ਇਹਦੇ ਵਿੱਚ ਪੁੱਛਣ ਵਾਲੀ ਕੀ ਗੱਲ ਐ? ਨਸੀਬ ਨੂੰ ਜੇ ਤੂੰ ਆਪ ਕਹਿ ਦਿੰਦੀ ਫਿਰ ਵੀ ਉਹਨੇ ਨਾਂਹ ਨਹੀਂ ਸੀ ਕਰਨੀ। ਚਰਨੋਂ ਕਹਿੰਦੀ, ਇੱਕ ਮਾਂ ਦਾ ਆਪਣੇ ਢਿੱਡੋਂ ਕੱਢੇ ਜਵਾਕ ਨੂੰ ਕਿਸੇ ਹੋਰ ਨੂੰ ਦੇਣਾ ਬਹੁਤ ਔਖਾ ਹੁੰਦਾ। ਮੈਨੂੰ ਨਸੀਬ ਤੋਂ ਝਿਜਕ ਜਿਹੀ ਆਉਂਦੀ ਐ, ਪਰ ਹਾਂ, ਉਹ ਤੇਰੀ ਗੱਲ ਮੰਨ ਜਾਊਗੀ। ਬਾਈ, ਤੂੰ ਨਸੀਬ ਭੈਣ ਨੂੰ ਕਹਿ। ਚਰਨੇ ਨੇ ਕੁਝ ਸੋਚ ਕੇ ਨਸੀਬ ਨੂੰ ਆਵਾਜ਼ ਮਾਰੀ। ਵੱਡੇ ਬੋਹੜ ਦੀਆਂ ਖੋੜਾਂ ਵਿੱਚ ਬੈਠੇ ਮੋਰ ਨਿਹਾਰਦੀ ਨਸੀਬ ਨੂੰ ਚਰਨੇ ਦੀ ਆਵਾਜ਼ ਨਾ ਸੁਣੀ। ਦੂਜੀ ਵਾਰ ਫੇਰ ਚਰਨੇ ਨੇ ਨਸੀਬ ਨੂੰ ਆਵਾਜ਼ ਮਾਰੀ ਤਾਂ ਆਪਣੇ ਖ਼ਿਆਲਾਂ ਵਿੱਚੋਂ ਨਿਕਲ ਨਸੀਬ ਚਰਨੇ ਵੱਲ ਔਲੀ। ਨਸੀਬ ਕਹਿੰਦੀ, ਵੇਖ ਚਰਨੇ, ਕਿੰਨਾ ਸਕੂਨ ਮਿਲਦਾ ਇਸ ਜਗ੍ਹਾ ਆ ਕੇ। ਮੇਰਾ ਤਾਂ ਜੀਅ ਸੱਚੀਂ ਜੀਅ ਲੱਗ ਜਾਂਦਾ, ਨੁਹਾਰ ਹੀ ਬਦਲ ਜਾਂਦੀ ਐ। ਚਰਨਾ ਕਹਿੰਦਾ, ਨਸੀਬ, ਤੇਰਾ ਖਾਲੀਪਣ ਤਾਂ ਭਰਿਆ ਗਿਆ, ਤੂੰ ਤਾਂ ਹਰ ਪਾਸਿਓਂ ਠੀਕ ਆਂ। ਨਸੀਬ ਕਹਿੰਦੀ, ਅੱਜ ਤਾਂ ਚਰਨਾ ਮਸ਼ਕਰੀਆਂ ਕਰੀ ਜਾਂਦਾ ਮੇਰੇ ਨਾਲ, ਅੱਜ ਕਿਵੇਂ ਚਰਨਿਆ? ਚਰਨਾ ਕਹਿੰਦਾ, ਨਹੀਂ ਨਸੀਬ, ਸਾਧਾਂ ਨੇ ਕਿਸੇ ਨੂੰ ਕੀ ਮਸ਼ਕਰੀਆਂ ਕਰਨੀਆਂ, ਅਸੀਂ ਤਾਂ ਆਪ ਮੰਗ ਕੇ ਖਾਂਦੇ ਆਂ। ਪਰ ਨਸੀਬ, ਤੇਰੇ ਵਰਗੇ ਚੰਗੇ ਨਸੀਬ ਹਰ ਕੁੜੀ ਦੇ ਹੋਣ। ਨਸੀਬ ਨੇ ਡੂੰਘਾ ਸਾਹ ਲਿਆ। ਮੇਰੇ ਵਰਗੇ ਨਸੀਬ? ਤੈਨੂੰ ਕੀ ਪਤਾ ਚਰਨਿਆ, ਮੈਂ ਵੀ ਕਿੰਨੀਆਂ ਵਾਹਵਾਂ ਵਿੱਚੋਂ ਲੰਘੀ ਆਂ। ਪੇਕਿਆਂ ਘਰੇ ਗਰੀਬੀ ਸੀ, ਇੱਕ ਦਿਨ ਵੀ ਅਸੀਂ ਸੌਖ ਦਾ ਨਹੀਂ ਸੀ ਵੇਖਿਆ।
ਚਰਨਾ ਕਹਿੰਦਾ, ਪਰ ਨਸੀਬ, ਸੰਤੋਖ ਨਾਲ ਤਾਂ ਤੇਰੀ ਜ਼ਿੰਦਗੀ ਵਧੀਆ, ਦੁੱਖ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਆ, ਬਸ ਹਿੰਮਤ ਚਾਹੀਦੀ ਐ। ਇੱਕ ਗੱਲ ਹੋਰ ਐ ਨਸੀਬ, ਇੱਕ ਜਵਾਕ ਦਾ ਕੀ ਮਾਂਜਣਾ ਹੁੰਦਾ, ਤੂੰ ਦੂਜੀ ਆਉਂਦੀ ਦਾਤ ਨੂੰ ਧੱਕਾ ਨਾ ਦੇ। ਨਸੀਬ ਹੱਸ ਪਈ, ਲੈ ਚਰਨਿਆ, ਤੂੰ ਤਾਂ ਭਵਿੱਖਬਾਣੀਆਂ ਵੀ ਕਰਨ ਲੱਗ ਪਿਆ। ਚਰਨੇ ਨੇ ਕੁਝ ਸੋਚ ਕੇ ਨਸੀਬ ਨੂੰ ਆਵਾਜ਼ ਮਾਰੀ। ਨਸੀਬ ਹੱਸ ਪਈ, ਲੈ ਚਰਨਿਆ, ਤੂੰ ਤਾਂ ਭਵਿੱਖਬਾਣੀਆਂ ਵੀ ਕਰਨ ਲੱਗ ਪਿਆ। ਚਰਨਾ ਕਹਿੰਦਾ, ਨਹੀਂ ਨਸੀਬ, ਹੱਸਦਾ ਨਹੀਂ ਮੈਂ, ਆਉਣ ਵਾਲੀ ਔਲਾਦ ਤੂੰ ਚਰਨੋਂ ਦੀ ਝੋਲੀ ਪਾ ਦੇਈਂ। ਐਨੀ ਗੱਲ ਕਹਿ ਚਰਨਾ ਚਲਿਆ ਗਿਆ। ਨਸੀਬ ਨੇ ਅੱਜ ਚਰਨੇ ਨੂੰ ਅਜਿਹੀ ਗੱਲ ਕਰਦੇ ਪਹਿਲੀ ਵਾਰ ਵੇਖਿਆ ਸੀ। ਪਤਾ ਨਹੀਂ ਦੋਹਾਂ ਦੀ ਅਜਿਹੀ ਕੀ ਸਾਂਝ ਸੀ। ਨਸੀਬ ਨੇ ਚਰਨੇ ਦੀ ਗੱਲ ਸਿਰ ਮੱਥੇ ਮੰਨੀ ਤੇ ਚਰਨੋਂ ਨੂੰ ਕਿਹਾ ਕਿ ਹੁਣ ਤੂੰ ਮਾਂ ਬਣੇਂਗੀ। ਝਿੜੀ ਵਿੱਚ ਰਹਿੰਦਾ ਬਾਬਾ ਸੁਖਦੇਵ ਚਰਨੇ ਨੂੰ ਹਰ ਵੇਲੇ ਤਾੜਦਾ ਰਹਿੰਦਾ ਤੇ ਅੱਜ ਸਹਿ ਸੁਭਾਅ ਹੀ ਬਾਬੇ ਨੇ ਚਰਨੇ ਨੂੰ ਕਿਹਾ ਕਿ ਨਸੀਬ ਨਾਲ ਤੇਰਾ ਕੀ ਰਿਸ਼ਤਾ? ਤਾਂ ਚਰਨੇ ਨੇ ਉਵੇਂ ਜਿਵੇਂ ਹੀ ਜਵਾਬ ਦਿੱਤਾ, ਸੱਚੀਆਂ ਰੂਹਾਂ ਦਾ ਕੋਈ ਰਿਸ਼ਤਾ ਨਹੀਂ ਹੁੰਦਾ ਬਾਬਾ ਜੀ। ਨਸੀਬ ਇੱਕ ਭਲੀ ਮਾਣਸ ਔਰਤ ਹੈ, ਸੁਲਝੇ ਹੋਏ ਕਿਰਦਾਰ ਮੈਨੂੰ ਬਹੁਤ ਚੰਗੇ ਲੱਗਦੇ ਆ। ਰੱਬ ਅੱਗੇ ਅਰਦਾਸ ਕਰਦਾਂ ਕਿ ਨਸੀਬ ਨੂੰ ਕਦੇ ਕੋਈ ਦੁੱਖ ਨਾ ਹੋਵੇ। ਬਾਬਾ ਕਹਿੰਦਾ, ਜ਼ਿੰਦਗੀ ਵਿੱਚ ਕੋਈ ਤੂਫਾਨ ਨਾ ਆਵੇ, ਇਹ ਹੋ ਨਹੀਂ ਸਕਦਾ। ਜਿਉਂ-ਜਿਉਂ ਜ਼ਮਾਨਾ ਅੱਗੇ ਵਧੂ, ਭਾਈ ਭਾਈ ਸ਼ਰੀਕ ਬਣਨਗੇ, ਵੰਡੀਆਂ ਪੈਣਗੀਆਂ, ਨੌਹਾਂ ਅੱਡ ਹੋ ਆਪਣਾ ਨਵਾਂ ਘਰ ਵਸਾਉਣ ਲਈ ਉਤਾਵਲੀਆਂ ਹੋਣਗੀਆਂ ਤੇ ਬਜ਼ੁਰਗ ਆਪਣੀਆਂ ਅੱਖਾਂ ਸਾਹਵੇਂ ਇਹ ਸਭ ਵੇਖਣਗੇ ਭਾਈ ਚਰਨਿਆ। ਚਰਨਾ ਕਹਿੰਦਾ, ਜ਼ਮਾਨੇ ਨਾਲ ਹੀ ਸਾਰਾ ਕੁਝ ਹੈ ਬਾਬਾ ਜੀ। ਚਰਨਾ ਡਾਲੀ ਕਰਨ ਜਾਂਦਾ ਤਾਂ ਨਸੀਬ ਦਾ ਮੁੰਡਾ ਚਰਨੇ ਦੇ ਪੈਰਾਂ ਨੂੰ ਚਿੰਬੜ ਜਾਂਦਾ, ਜਿਵੇਂ ਉਹ ਚਰਨੇ ਨੂੰ ਚਿਰਾਂ ਦਾ ਜਾਣਦਾ ਹੋਵੇ। ਮੁੰਡੇ ਨੂੰ ਐਨਾ ਤਿਉ ਕਰਦਾ ਵੇਖ ਚਰਨਾ ਖੁਸ਼ ਹੋ ਉਹਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲੈਂਦਾ ਤੇ ਕਹਿੰਦਾ, ਤੈਨੂੰ ਤਾਂ ਮੈਂ ਸਕੂਲੇ ਭੇਜਿਆ ਕਰਨਾ, ਵੇਖੀਂ ਵੱਡਾ ਅਫ਼ਸਰ ਬਣੇਗਾ। ਨਸੀਬ ਦੀ ਬੁੱਕਲ ਦਿਸਣ ਲੱਗ ਪਈ ਸੀ। ਚੰਦ ਕੌਰ ਪਹਿਲਾਂ ਵਾਂਗ ਹੁਣ ਵੀ ਪੂਰਾ ਖ਼ਿਆਲ ਰੱਖਦੀ। ਘਰ ਦਾ ਸਾਰਾ ਕੰਮ ਚਰਨੋਂ ਨੇ ਸਾਂਭਿਆ ਹੋਇਆ ਸੀ। ਨਸੀਬ ਨੂੰ ਤਾਂ ਭੁੰਜੇ ਪੈਰ ਨਹੀਂ ਸੀ ਲਾਹੁਣ ਦਿੰਦੀ ਚਰਨੋਂ। ਸੰਤੋਖ, ਬਲਵੀਰ ਤੇ ਨੈਬਾ ਤਿੰਨੇ ਭਾਈ ਖੁਸ਼ ਇੱਕੋ ਥਾਲੀ ਰੋਟੀ ਖਾਂਦੇ। ਗੇਲੇ ਕੀ ਪੈਲੀ ਉਹਨਾਂ ਨੇ ਇਸ ਵਾਰ ਹੀ ਸਾਂਝੀ ਕਰਨੀ ਸੀ। ਤਿੰਨ ਕਿੱਲਿਆਂ ਤੋਂ ਤਿੰਨੇ ਭਾਈਆਂ ਨੇ ਪੰਜ ਕਿੱਲੇ ਬਣਾ ਲਏ ਸੀ। ਗੁਆਂਢ ਵਿੱਚ ਰਹਿੰਦੀ ਮੁਖਤਿਆਰੋ ਤਾਈ ਹਰ ਘਰ ਦੀ ਖ਼ਬਰ ਪੋਟਿਆਂ 'ਤੇ ਰੱਖਦੀ। ਹੁਣ ਵੀ ਰੋਟੀ ਵੇਲਾ ਹੋਇਆ ਪਿਆ ਸੀ। ਭੱਜੀ-ਭੱਜੀ ਨਸੀਬ ਕੋਲ ਆਈ। ਨਸੀਬ ਮੰਜੇ 'ਤੇ ਬੈਠੀ ਸੀ, ਚਰਨੋਂ ਚੌਂਕੇ 'ਤੇ ਰੋਟੀਆਂ ਲਾਹ ਰਹੀ ਸੀ। ਮੁਖਤਿਆਰੋ ਕਹਿੰਦੀ, ਨੀ ਨਸੀਬ, ਗੁਆਂਢ ਵਿੱਚ ਗੱਲ ਸੁਣੀ ਤੂੰ ਕੋਈ? ਨਸੀਬ ਕਹਿੰਦੀ, ਨਾ ਤਾਈ, ਗੁਆਂਢ ਦੀ ਖ਼ਬਰ ਲੈਣ ਲਈ ਤੂੰ ਹੈਗੀ ਮੁਖਤਿਆਰੋ ਕਹਿੰਦੀ, ਨੀ ਸੱਤੀ ਦੀ ਬਹੂ ਜੱਗੇ ਦੇ ਮੁੰਡੇ ਨਾਲ ਮਾੜੀ ਐ ਕਹਿੰਦੇ। ਨਸੀਬ ਕਹਿੰਦੀ, ਨੀ ਤਾਈ ਛੱਡ ਇਹੋ ਜਿਹੀਆਂ ਗੱਲਾਂ, ਆਪਾਂ ਕੀ ਲੈਣਾ। ਨਾਲੇ ਤਾਈ ਜਦੋਂ ਆਪਾਂ ਕਿਸੇ ਦਾ ਚੰਗਾ ਮਾੜਾ ਵੇਖਿਆ ਹੀ ਨਹੀਂ, ਫਿਰ ਕਿਉਂ ਕਿਸੇ ਨੂੰ ਮਾੜਾ ਕਹੀਏ। ਮੁਖਤਿਆਰੋ ਕਹਿੰਦੀ, ਤੈਨੂੰ ਗੱਲ ਦੱਸਣ ਦਾ ਕੋਈ ਫਾਇਦਾ ਨਹੀਂ, ਚੱਲ ਮੈਂ ਚੱਲਦੀ ਆਂ, ਆਹ ਭੋਰਾ ਦਾਲ ਦੀ ਕੌਲੀ ਦੇ ਮੈਨੂੰ। ਸਾਉਣ ਮਹੀਨਾ ਭਾਗੀਂ ਭਰਿਆ, ਠੰਡੀਆਂ ਪੈਣ ਫੁਹਾਰਾਂ, ਧੰਨ ਭਾਗ ਉਹਨਾਂ ਦੇ ਸੱਜਣ ਜੋ ਗਲ ਲਾਈਆਂ। ਨਸੀਬ ਆਪਣੇ ਮਲਵੇਂ ਬੁੱਲ੍ਹਾਂ ਨਾਲ ਗੀਤ ਗਾ ਰਹੀ ਸੀ, ਪਰ ਕੋਲ ਬੈਠੀ ਚਰਨੋਂ ਕੰਨ ਲਾ ਇਹ ਗੀਤ ਸੁਣ ਰਹੀ ਸੀ। ਹੱਸਦਿਆਂ ਹੋਇਆਂ ਚਰਨੋਂ ਕਹਿਣ ਲੱਗੀ, ਭੈਣੇ ਸੱਚੀਂ ਆਪਣੇ ਲਈ ਭਾਗੀਂ ਭਰਿਆ ਹੀ ਆ ਸਾਉਣ ਮਹੀਨਾ। ਇੱਕ ਤਾਂ ਭੈਣੇ ਤੂੰ ਆਹ ਔਲਾਦ ਦੇ ਖੌਰੇ ਕਿੱਡਾ ਵੱਡਾ ਅਹਿਸਾਨ ਕਰਤਾ ਮੇਰੇ ਤੇ, ਇਹਦਾ ਦੇਣ ਤਾਂ ਭੈਣੇ ਮੈਂ ਕਦੇ ਨਹੀਂ ਦੇ ਸਕਦੀ। ਇੱਕ ਤਾਂ ਆਹ ਬਹੁਤ ਵੱਡੀ ਖੁਸ਼ੀ ਹੈ ਮੇਰੇ ਲਈ ਤੇ ਦੂਜਾ ਭੈਣੇ ਬਸ ਐਤਕੀਂ ਸਾਉਣ ਚੰਗੀ ਹੈ ਜੇ, ਫਿਰ ਆਪਾਂ ਆਹ ਸਵਾਤਾਂ ਜਿਹੀਆਂ ਢਾਹ ਕੇ ਨਵੀਆਂ ਬਣਾਵਾਂਗੇ, ਹੁਣ ਤਾਂ ਕੰਧਾਂ ਵਿੱਚ ਘਾਰੇ ਪੈਣ ਲੱਗ ਪਏ। ਨਸੀਬ ਕਹਿੰਦੀ, ਹਾਂ ਚਰਨੋਂ, ਹੁਣ ਤਾਂ ਸੁੱਖ ਨਾਲ ਸਾਰਾ ਕੁਝ ਸਮਰ ਜਾਊਗਾ, ਬੰਦੇ ਦੀ ਨੀਤ ਸਿੱਧੀ ਹੋਵੇ, ਬਾਕੀ ਕੰਮ ਕਰਦਾ ਬੰਦਾ ਕਦੇ ਨਹੀਂ ਥੱਕਦਾ। ਲੈ ਨੀ ਚਰਨੋਂ, ਤੇਰੇ ਮੁੰਡੇ ਨੇ ਤਾਂ ਦੁੱਧ ਬਾਹਰ ਕੱਢਤਾ, ਲੈ ਮੋਢੇ ਲਾ ਇਹਨੂੰ। ਚਰਨੋਂ ਕਹਿੰਦੀ, ਭੈਣੇ ਦੋ ਵਾਰੀ ਜਦੋਂ ਪਹਿਲਾਂ ਦੁੱਧ ਚੁੰਘਾਇਆ ਇਹਨੂੰ ਉਦੋਂ ਵੀ ਐਂ ਹੀ ਉੱਛਲ ਗਿਆ ਸੀ। ਚਰਨੋਂ ਦੇ ਭਾਵੇਂ ਆਪਦੇ ਔਲਾਦ ਨਹੀਂ ਸੀ, ਪਰ ਇੱਕ ਮਾਂ ਹੋਣ ਦਾ ਅਹਿਸਾਸ ਕਿਸੇ ਵੀ ਰੂਪ ਵਿੱਚ ਆਪਣਾਪਣ ਵਿਖਾ ਜਾਂਦਾ। ਚਰਨੋਂ ਦੀਆਂ ਛਾਤੀਆਂ ਵਿੱਚ ਆਪ ਮੁਹਾਰੇ ਦੁੱਧ ਉੱਤਰ ਆਇਆ ਸੀ ਜਦੋਂ ਉਹ ਨਸੀਬ ਦੇ ਪੇਟੋਂ ਜਨਮੇ ਬੱਚੇ ਨੂੰ ਆਪਣੀ ਹਿੱਕ ਨਾਲ ਲਾਉਂਦੀ ਸੀ। ਨਸੀਬ ਕਹਿੰਦੀ, ਲੈ ਤੂੰ ਦੱਸਿਆ ਨੀ, ਮੈਨੂੰ ਲੱਗਦਾ ਇਹਦੇ ਹਸਲੀ ਪੈ ਗਈ ਆ। ਆਹ ਨੈਬੇ ਨੂੰ ਆਦਤ ਐ ਮੁੰਡਾ ਪੁੱਠਾ ਸਿੱਧਾ ਚੱਕਣ ਦੀ, ਚੱਲ ਕੋਈ ਨਾ ਮੈਂ ਅੰਮਾ ਜੀ ਕੋਲ ਲੈ ਜੂੰ, ਉਹ ਵੇਖ ਲੂ। ਹੱਸਦਾ ਹੋਇਆ ਸਾਰਾ ਪਰਿਵਾਰ ਨਸੀਬ ਦੀਆਂ ਆਂਦਰਾਂ ਠਾਰ ਦਿੰਦਾ ਸੀ। ਸਾਉਣ ਦੇ ਮਹੀਨੇ ਦੀ ਝੜੀ ਸ਼ੁਰੂ ਹੋ ਗਈ ਸੀ। ਗਰਮੀ ਕਾਰਨ ਕੁਮਲਾਏ ਦਰੱਖਤ, ਧਰਤੀ 'ਤੇ ਰਹਿਣ ਵਾਲਾ ਹਰ ਜੀਵ ਠੰਡੀਆਂ ਕਣੀਆਂ ਨੇ ਖੁਸ਼ ਕਰ ਦਿੱਤਾ ਸੀ। ਗੁਰਵਿੰਦਰ ਤਿੰਨ ਸਾਲ ਤੋਂ ਉੱਪਰ ਦਾ ਹੋ ਗਿਆ ਸੀ। ਵਿਹੜੇ ਵਿੱਚ ਭੱਜੇ ਫਿਰਦੇ ਗੁਰਵਿੰਦਰ ਨੂੰ ਵੇਖ ਨੈਬਾ ਹਾਸੇ ਵਿੱਚ ਬੋਲਦਾ, ਜਮਾਂ ਆਪਦੀ ਮਾਂ ਵਰਗਾ, ਉਹਦੇ ਵਾਂਗੂੰ ਫਿਰਦਾ ਸਾਰੇ ਵਿਹੜੇ ਵਿੱਚ ਗੇੜੇ ਕੱਢਦਾ। ਆਹ ਨਸੀਬ ਜਦੋਂ ਆਈ ਸੀ ਇਹਦੇ ਵੀ ਅੱਡੀ ਨਹੀਂ ਸੀ ਲੱਗਦੀ ਹੁੰਦੀ ਧਰਤੀ 'ਤੇ। ਲਗਾਤਾਰ ਮੀਂਹ ਪੈਣ ਕਾਰਨ ਛੱਤਾਂ ਚੋਣ ਲੱਗ ਪਈਆਂ ਸੀ। ਚੰਦ ਕੌਰ ਕੇ ਘਰ ਦਾ ਵੀ ਬੁਰਾ ਹਾਲ ਸੀ।
ਅੱਜ ਮੀਂਹ ਪੈਂਦੇ ਨੂੰ ਪੂਰੇ ਬਾਰਾਂ ਦਿਨ ਹੋ ਚੱਲੇ ਸੀ। ਕਿਣ-ਮਿਣ ਕਣੀ ਨੇ ਕਾਮਿਆਂ ਦੇ ਕੰਮ ਰੋਕ ਦਿੱਤੇ ਸੀ। ਖੇਤਾਂ ਵਿੱਚ ਪਾਣੀ ਭਰ ਗਿਆ ਸੀ। ਪਸ਼ੂਆਂ ਵਾਸਤੇ ਕੱਖ-ਪੱਠਾ ਲਿਆਉਣਾ ਵੀ ਲੋਕਾਂ ਲਈ ਮੁਸ਼ਕਲ ਹੋ ਗਿਆ ਸੀ। ਫਸਲਾਂ ਵਿਛ ਗਈਆਂ ਸਨ। ਮੀਂਹ ਨੇ ਆਮ ਜੀਵਨ ਦੇ ਚੱਲਦੇ ਚੱਕਰ ਨੂੰ ਠੱਲ੍ਹ ਪਾ ਦਿੱਤੀ ਸੀ। ਪੂਰਾ ਪਿੰਡ ਹੀ ਮੀਂਹ ਦੀ ਮਾਰ ਹੇਠ ਸੀ। ਨਸੀਬ ਨੂੰ ਜਵਾਕਾਂ ਦਾ ਬਹੁਤ ਫਿਕਰ ਸੀ। ਛੋਟਾ ਮੁੰਡਾ ਹਜੇ ਦੋ ਕੁ ਮਹੀਨਿਆਂ ਦਾ ਸੀ। ਚਰਨੋਂ ਨੂੰ ਆਪਣੇ ਨਾਲੋਂ ਜ਼ਿਆਦਾ ਮੁੰਡੇ ਦਾ ਫਿਕਰ ਸੀ। ਸਾਰੇ ਲੋਕ ਵਰ੍ਹਦੇ ਮੀਂਹ ਨੂੰ ਵੇਖ ਰੱਬ ਅੱਗੇ ਅਰਜ਼ੋਈ ਕਰ ਰਹੇ ਸੀ ਕਿ ਮੀਂਹ ਥੰਮ੍ਹ ਜਾਵੇ। ਇਹ ਕੋਈ ਕੁਦਰਤ ਦੀ ਕਰੋਪੀ ਸੀ ਕਿ ਮੀਂਹ ਹਟ ਨਹੀਂ ਸੀ ਰਿਹਾ। ਸੰਤੋਖ ਨੂੰ ਫਿਕਰ ਸੀ ਕਿ ਕਣਕ ਵੀ ਸਾਰੀ ਭਿੱਜ ਗਈ, ਹੁਣ ਆਟਾ ਕਿੱਥੇ ਪਿਹਾਵਾਂਗੇ? ਰੋਟੀ ਵੀ ਮਸਾਂ ਹੀ ਪੱਕਦੀ। ਲੋਕ ਅੱਧੇ ਭੁੱਖੇ ਢਿੱਡ ਹੀ ਸੌਂਦੇ। ਨਿਆਣੇ ਵਿਲਕਦੇ ਤਾਂ ਮਾਵਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਤੇ ਰੱਬ ਨੂੰ ਕੋਸਦੀਆਂ। ਇੱਕ ਦਿਨ ਚਰਨਾ ਸਾਝਰੇ ਹੀ ਸਾਈਕਲ 'ਤੇ ਆਇਆ, ਸਿਰ 'ਤੇ ਦੂਹਰੀ ਕਰ ਪੱਲੀ ਲਈ ਹੋਈ ਸੀ। ਦੂਰੋਂ ਹੀ ਚਰਨੇ ਨੂੰ ਵੇਖ ਸਾਰਾ ਦਿਨ ਟੱਬਰ ਹਫਲੇ ਪੈ ਗਿਆ, ਚਰਨਾ ਐਨੀ ਸੰਦੇਹੇ ਕਿਉਂ ਆਇਆ? ਨੇੜੇ ਆਉਂਦੇ ਹੀ ਚਰਨੇ ਨੇ ਲੁਕੋਈਆਂ ਹੋਈਆਂ ਰੋਟੀਆਂ ਤੇ ਦਾਲ ਵਾਲਾ ਡੋਲੂ ਨੈਬੇ ਨੂੰ ਫੜਾਇਆ। ਬਾਈ, ਮੈਨੂੰ ਸਾਰੇ ਹਾਲਾਤ ਪਤਾ, ਪਰ ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਲੈ ਆਇਆ। ਇਹ ਮੀਂਹ ਦਾ ਸਾਰਾ ਸਾਉਣ ਆਏਂ ਹੀ ਪਊ, ਹੋ ਸਕਦਾ ਅੱਧ ਭਾਦੋਂ ਤੱਕ ਚੱਲੇ ਕੰਮ ਮੀਂਹ ਆਲਾ। ਪਰ ਬਾਈ, ਤੁਹਾਡੇ ਜਵਾਕ ਨਿਆਣੇ ਆ, ਤੁਸੀਂ ਇਉਂ ਕਰੋ, ਕਿਸੇ ਹੋਰ ਰਿਸ਼ਤੇਦਾਰ ਦੇ ਚਲੇ ਜਾਓ। ਆਪਣੇ ਮੀਂਹ ਨਾਲ ਤਾਂ ਨੁਕਸਾਨ ਹੋ ਹੀ ਰਿਹਾ, ਪਰ ਜ਼ਿਆਦਾ ਆਹ ਘੋਲੀਏ ਆਲੀ ਨਹਿਰ ਦਾ ਬੰਨ੍ਹ ਟੁੱਟਣ ਕਰਕੇ ਪਾਣੀ ਘਰਾਂ ਵਿੱਚ ਤੇ ਖੇਤਾਂ ਵਿੱਚ ਵੜਿਆ। ਨੈਬਾ ਕਹਿੰਦਾ, ਬਾਈ ਚਰਨਿਆ, ਤੂੰ ਤਾਂ ਆਪ ਡੇਰੇ ਰਹਿਨਾਂ, ਸਾਡੇ ਵਾਸਤੇ ਕਿਉਂ ਖੇਚਲ ਕਰਦਾਂ? ਨਾਲੇ ਬਾਈ, ਕੋਈ ਰਿਸ਼ਤੇਦਾਰ ਕਿਵੇਂ ਝੱਲੂ ਸਾਨੂੰ? ਸੁੱਖ ਨਾਲ ਟੱਬਰ ਦਾ ਕੰਮ ਆ, ਅਗਲਾ ਆਪਦੇ ਖੌਰੇ ਕਿਵੇਂ ਟੈਮ ਪਾਸ ਕਰਦਾ ਹੋਊ। ਚਰਨਾ ਕਹਿੰਦਾ, ਫੇਰ ਬਾਈ ਤੁਸੀਂ ਇਉਂ ਕਰੋ, ਸਾਰੇ ਜਾਣੇ ਝਿੜੀ ਵਿੱਚ ਆਜੋ, ਉੱਥੇ ਉੱਚਾ ਥਾਂ ਆ, ਧੌੜਾ ਬਣਿਆ ਹੋਇਆ। ਆਹ ਜਵਾਕਾਂ ਦਾ ਦੱਸ ਕੀ ਕਸੂਰ ਐ, ਵੇਖ ਨਿਆਣੇ ਵਿਲਕੀ ਜਾਂਦੇ ਐ, ਇੱਥੇ ਨਾਲੋਂ ਥੋੜ੍ਹਾ ਸੌਖਾ ਰਹੋਗੇ। ਐਵੇਂ ਮੀਂਹ ਦੇ ਪਾਣੀ ਨਾਲ ਜੇ ਜਵਾਕ ਬਿਮਾਰ-ਠਮਾਰ ਹੋ ਗਏ ਫਿਰ? ਸੰਤੋਖ ਕਹਿੰਦਾ, ਬਾਈ ਗੱਲ ਤਾਂ ਤੇਰੀ ਸਹੀ ਐ, ਐਂ ਕਰਦੇ ਆਂ, ਝਿੜੀ ਵੱਲ ਜਾਂਦੇ ਆਂ, ਜਦ ਮੀਂਹ ਹਟਿਆ ਘਰ ਆ ਜਾਂਗੇ। ਚਰਨੇ ਦੀ ਦਰਿਆ-ਦਿਲੀ ਵੇਖ ਨਸੀਬ ਨੂੰ ਕੋਈ ਸ਼ਬਦ ਨਹੀਂ ਸੀ ਲੱਭ ਰਹੇ ਧੰਨਵਾਦ ਕਰਨ ਲਈ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਹੁਣ ਤੁਸੀਂ ਨਹੀਂ ਭੁੱਲਣਾ ਲਾਈਕ ਕਰਨਾ, ਲਾਈਕ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ।